ਦੋਸਤੋ, ਪਹਿਲਾ ਸਲੂਟ ਪਿੰਡ ਨੂੰ ਤੇ ਦੂਜਾ ਸਲੂਟ ਪਿੰਡ ਦੀ ਪੰਚਾਇਤ ਨੂੰ। ਆਹ ਵੇਖੋ ਬਈ, ਚੱਕ ਕਾਲਾ ਸਿੰਘ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ। ਤੇ ਬਈ ਬੱਸ ਸਟੈਂਡ ਹੈ ਤੇ ਬਈ ਪਿੰਡ ਨੂੰ ਫਿਰ ਦੁਬਾਰਾ ਕਹਿੰਦੇ ਆ ਸਲੂਟ ਹੈ। ਆਹ ਦੇਖੋ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਤੇ ਐਸ ਪਾਸੇ ਸਰਦਾਰ ਹਰੀ ਸਿੰਘ ਨਲੂਆ ਜਰਨੈਲ ਦੀ ਫੋਟੋ। ਤੁਹਾਨੂੰ ਇਸ ਪਾਸੇ ਸੂਰਜ ਪੈਂਦਾ, ਇੱਕ ਮਿੰਟ ਦਿਖਾ ਦਿੰਨੇ ਆ। ਤੇ 1947 ਤੋਂ ਪਹਿਲਾਂ ਜਿਹੜਾ ਵੰਡ ਤੋਂ ਪਹਿਲਾਂ ਦਾ ਜਿਹੜਾ ਪੰਜਾਬ ਆ, ਉਹਦਾ ਅੰਦਰ ਨਕਸ਼ਾ ਬਣਾਇਆ ਹੋਇਆ ਹੈ। ਤੇ ਘੈਂਟ ਗੱਲਬਾਤ ਆ ਬਾਈ, ਆਹ ਦੇਖ ਲਓ। ਠੀਕ ਹੈ, ਜ਼ਿਲ੍ਹਾ ਮੁਕਤਸਰ ਸਾਹਿਬ। ਉਹ ਉੱਥੇ ਅੱਗੇ ਗਏ ਸੀਗੇ ਗਾਂਹ ਰਿਸ਼ਤੇਦਾਰੀ 'ਚ ਤੇ ਆਉਂਦਿਆਂ ਵੀਡੀਓ ਬਣਾਈ ਆ। ਦੇਖੋ, ਆ ਬੈਠੀ ਫਿਰਦੀ ਸੰਮੂ ਸਾਡੀ। ਸੰਮੂ ਓਏ। ਚੱਕ ਕਾਲਾ ਸਿੰਘ ਵਾਲਾ, ਲੈ ਦੂਰੋਂ ਤੁਹਾਨੂੰ ਦਿਖਾ ਦਿੰਨੇ ਆ ਦੁਬਾਰਾ। ਬੱਸ ਸਟੈਂਡ ਹੈ ਤੇ ਘੈਂਟ ਗੱਲਬਾਤ ਆ ਬਾਈ, ਆਹ ਦੇਖ ਲਓ। ਠੀਕ ਹੈ। ਆਹ ਵੇਖੋ, ਬੱਚਿਆਂ ਵਾਸਤੇ ਖੇਡਣ ਖੂਡਣ ਦਾ ਜੁਗਾੜ ਵੀ ਹੈ।